ਸਤਿ ਸ਼੍ਰੀ ਅਕਾਲ, ciao। ਅੱਜ ਆਪਾਂ ਬਣਾਵਾਂਗੇ ਆਪਣੀ ਦੇਸੀ ਚਾਹ, ਤੇ ਚਾਹ ਨੂੰ ਇਟਾਲੀਅਨ ਵਿੱਚ ਕਹਿੰਦੇ ਆ tè। ਤੇ ਉਹਨੂੰ ਬਣਾਉਣ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਚਾਹੀਦਾ ਹੋਣਾ pentola, ਤੇ ਇੱਕ ਚਾਹੀਦਾ ਕੱਪ। ਤੇ ਕੱਪ ਨੂੰ ਇਟਾਲੀਅਨ ਵਿੱਚ ਕੀ ਕਹਿੰਦੇ ਆ, ਇਹ ਤੁਸੀਂ ਮੇਰੀ ਵੀਡੀਓ ਦੇਖ ਸਕਦੇ, ਜਿਹਦੇ ਵਿੱਚ ਮੈਂ ਕੌਫੀ ਬਣਾਉਣੀ ਦੱਸੀ ਸੀਗੀ। ਤੇ ਠੀਕ ਹੈ, ਉਸ ਤੋਂ ਬਾਅਦ ਆਪਾਂ ਨੂੰ ਚਾਹੀਦੇ ਹੈਗੇ ਆ ਆਪਣੇ ਚਾਹ ਪੱਤੀ। ਠੀਕ ਹੈ, ਤੁਸੀਂ ਕਿਸੇ ਵੀ ਕੰਪਨੀ ਦੀ ਵਰਤ ਸਕਦੇ ਆ, ਮੈਂ ਆਹ ਵਾਲੀ ਲੈ ਕੇ ਆਈ ਸੀ ਐਤਕੀ। ਤੇ ਉਸ ਤੋਂ ਬਾਅਦ spezie ਚਾਹੀਦੇ, ਜਿਹਦੇ ਵਿੱਚ ਆਪਣਾ ਆਉਂਦਾ ਅਜਵੈਣ, ਸੌਂਫ, ਇਲਾਇਚੀਆਂ ਤੇ ਖੰਡ। ਖੰਡ ਵੀ zucchero, ਖੰਡ ਨੂੰ ਕਹਿੰਦੇ zucchero, ਠੀਕ ਹੈ। ਇਹ ਮੈਂ ਗੰਨਿਆਂ ਦੀ ਖੰਡ ਲਿਆਂਦੀ, ਇਸ ਲਈ ਇਹਨਾਂ ਨੇ zucchero di canna ਲਿਖਿਆ ਹੋਇਆ ਇੱਥੇ। ਚਲੋ ਹੁਣ ਆਪਾਂ pentola ਰੱਖ ਦਿੱਤਾ ਆ ਗੈਸ ਦੇ ਉੱਤੇ, ਤੇ ਉਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਕੱਪ ਪਾਣੀ ਦਾ, ਕਿਉਂਕਿ ਮੈਂ 1 ਕੱਪ ਚਾਹ ਦਾ ਬਣਾਉਣਾ ਆ। ਸੋ ਉਹਦੇ ਵਿੱਚ ਮੈਂ ਪਾਉਂਗੀ ਅੱਧਾ ਕੱਪ ਆਪਣੇ ਦਾ acqua ਦਾ, ਪਾਣੀ ਨੂੰ ਕਹਿੰਦੇ acqua Italian ਦੇ ਵਿੱਚ। ਤੇ ਉਸ ਤੋਂ ਬਾਅਦ ਆਪਣਾ ਹੈਗਾ ਗੈਸ, ਤੇ ਗੈਸ ਨੂੰ ਇਟਾਲੀਅਨ ਵਿੱਚ ਕਹਿੰਦੇ ਆ fornello। Gas ਇੱਥੇ ਦੋ ਤਰ੍ਹਾਂ ਦੇ ਚੱਲਦੇ ਆ, ਇੱਕ ਇੰਡਕਸ਼ਨ ਵਾਲਾ ਜਿਹੜਾ ਬਿਜਲੀ 'ਤੇ ਚੱਲਦਾ ਆ, ਤੇ ਇੱਕ ਆਪਣਾ ਆਹ ਗੈਸ ਵਾਲਾ ਜਿਹੜਾ, ਇਹਨੂੰ ਆਪਾਂ ਕਹਿੰਦੇ fornello, ਠੀਕ ਹੈ। ਤੇ ਹੁਣ ਆਪਣਾ ਪਾਣੀ ਥੋੜ੍ਹਾ ਥੋੜ੍ਹਾ ਜਿੱਦਾਂ ਉਬਲਣਾ ਸ਼ੁਰੂ ਹੋ ਗਿਆ ਆ, ਇਹਨੂੰ ਕਹਿੰਦੇ bollire, ਪਾਣੀ ਨੂੰ ਉਬਲਣ ਨੂੰ ਕਹਿੰਦੇ bollire, ਠੀਕ ਹੈ। ਤੇ ਹੁਣ ਤੁਸੀਂ ਦੇਖ ਰਹੇ ਹੋ ਇਹ bollire, è iniziato a bollire, ਪਾਣੀ ਉਬਲਣਾ ਸ਼ੁਰੂ ਹੋ ਗਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ spezie। ਮੈਂ ਪਹਿਲਾਂ ਪਾਇਆ semi di finocchio, ਜਿਹਨੂੰ ਕਿ ਆਪਾਂ ਕਹਿੰਦੇ ਸੌਂਫ। ਇੱਥੇ finocchio ਆਪਣਾ ਇੱਕ verdura ਵੀ ਆ, ਮਤਲਬ ਇੱਕ ਸਬਜ਼ੀ ਵੀ ਆ, ਇਹ ਲੋਕੀ ਬਹੁਤ ਖਾਂਦੇ ਆ ਇੱਥੇ। ਤੇ ਮੈਂ ਵੀ ਅੱਜ ਸ਼ਾਮ ਨੂੰ ਜੇ ਬਣਾਈ ਤੇ ਫਿਰ ਮੈਂ ਕੱਲ੍ਹ ਵੀਡੀਓ ਅਪਲੋਡ ਕਰੂੰਗੀ। ਤੇ ਹੁਣ ਪਾਇਆ ਮੈਂ ਅਜਵੈਣ, semi di ajwain। Semi ਦਾ ਮਤਲਬ ਹੁੰਦਾ ਇੱਥੇ ਬੀਜ, ਤੇ ਇਹਨਾਂ ਚੀਜ਼ਾਂ ਨੂੰ ਬੀਜ ਗਿਣਦੇ ਆਪਾਂ, ਤਾਂ ਕਰਕੇ ਇਹਨਾਂ ਨੇ semi ਕਹਿ ਤਾ। ਤੇ ਮੈਂ ਇੱਕ ਪਾਈ ਆਪਣੇ ਸਿਨਾਮਨ ਦੀ ਸਟਿੱਕ, ਜਿਹਨੂੰ ਕਿ ਆਪਾਂ ਦਾਲਚੀਨੀ ਕਹਿੰਦੇ ਆ, ਠੀਕ ਹੈ। ਇਹ ਸਾਰਾ ਕੁਛ ਹੁਣ ਜਿੱਦਾਂ ਪਾਣੀ 'ਚ ਬੋਇਲ ਹੁੰਦਾ ਪਿਆ ਆ, ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਰਿੱਝਣਾ ਛੱਡ ਦੇਣਾ ਆ। ਉਸ ਤੋਂ ਬਾਅਦ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ, ਮੈਂ ਪਾਉਂਗੀ ਇਹਦੇ ਵਿੱਚ ਆਪਣਾ ਇਲਾਇਚੀ ਛੋਟੀ, ਜਿਹਨੂੰ ਆਪਾਂ ਕਾਰਡਮਮ ਕਹਿੰਦੇ ਆ ਇੱਥੇ, ਹਰੀ ਇਲਾਇਚੀ ਜਿਹੜੀ ਆਪਣੀ ਹੁੰਦੀ ਆ, ਇਹਨੂੰ ਓਕੇ ਪਾ ਦਿੱਤੀ। ਉਸ ਤੋਂ ਬਾਅਦ ਆਪਾਂ ਹੁਣ ਇਹਦੇ ਵਿੱਚ ਪਾਤੀ ਪੱਤੀ, ਤੇ ਪੱਤੀ ਨੂੰ ਜਿਹਨੂੰ ਆਪਾਂ tè ਕਹਿੰਦੇ ਆ, ਠੀਕ ਹੈ, ਉਹ ਪਾ ਦਿੱਤੀ ਹੈ, ਤੇ ਬਲੈਕ ਟੀ। ਤੇ ਹੁਣ ਜਿਹਨੂੰ ਆਪਾਂ ਉਬਲਣਾ ਛੱਡ ਦਿੱਤਾ ਆ, 5-7, 5 ਕੁ ਮਿੰਟ ਉਬਾਲੂੰਗੀ ਮੈਂ ਇਹਨੂੰ ਚੰਗੀ ਤਰ੍ਹਾਂ, ਤੇ ਜਦੋਂ ਤੱਕ ਇਹਨਾਂ ਦਾ ਸਾਰਿਆਂ ਦਾ ਅਸਰ ਨਿਕਲ ਜੂਗਾ ਪਾਣੀ ਦੇ ਵਿੱਚ। ਤੇ ਜੇ ਤੁਸੀਂ ਚਾਹੋ ਤਾਂ ਤੁਸੀਂ ਆਪਣਾ ਅਦਰਕ ਵੀ ਪਾ ਸਕਦੇ ਆ, ਤੇ ਅਦਰਕ ਨੂੰ ਇੱਥੇ ਕਹਿੰਦੇ zenzero। ਤੇ ਮੈਂ ਕਦੀ ਕਦੀ ਪਾਉਂਦੀ, ਕਦੀ ਕਦੀ ਨਹੀਂ ਪਾਉਂਦੀ ਹੈਗੀ। ਜਦੋਂ ਚੇਤਾ ਆ ਜਾਵੇ, ਸੱਚੀ ਗੱਲ ਦੱਸਾਂ ਤਾਂ ਉਦੋਂ ਪਾ ਲੈਂਦੀ, ਜਦੋਂ ਨਾ ਚੇਤਾ ਆਵੇ ਨਹੀਂ ਪਾਉਂਦੀ। ਤੇ ਹੁਣ ਆਪਣੀ ਇਹਨੂੰ 5 ਕੁ ਮਿੰਟ ਉਬਾਲਦੇ ਹਾਂ ਆਪਾਂ, ਤੇ ਜਦ ਤੱਕ ਆਪਾਂ ਫਰਿੱਜ 'ਚੋਂ ਦੁੱਧ ਕੱਢ ਲਿਆਈਏ। ਤੇ ਇਹਦੇ ਵਿੱਚ ਹੁਣ ਮੈਂ ਪਾਤੀ ਚੀਨੀ, zucchero, zucchero di canna। ਤੇ ਮੈਂ ਜ਼ਿਆਦਾ ਇੱਥੇ ਦੋ ਤਰ੍ਹਾਂ ਦੀ zucchero ਆਉਂਦੀ ਆ, ਮਤਲਬ ਦੋ ਤਰ੍ਹਾਂ ਦੀ ਚੀਨੀ ਆਉਂਦੀ ਆ, ਇੱਕ ਵਾਈਟ ਸ਼ੂਗਰ ਜਿਹੜੀ ਚਿੱਟੀ ਚੀਨੀ ਆ, ਤੇ ਇੱਕ ਆ ਆਪਣੀ ਜਿਹੜੀ ਗੰਨੇ ਦੀ ਚੀਨੀ ਆ। ਤੇ ਅੱਜ ਕੱਲ੍ਹ ਥੋੜ੍ਹਾ ਟ੍ਰੈਂਡ ਜਿਹਾ ਗੰਨੇ ਦੀ ਚੀਨੀ ਦਾ ਆ, ਇਸ ਲਈ ਮੈਂ ਵੀ ਇਹੀ ਪ੍ਰੈਫਰ ਕਰਦੀ ਹਾਂ, ਠੀਕ ਹੈ। ਤੇ ਇਹ ਤਾਂ ਥੋੜ੍ਹੀ ਜ਼ਿਆਦਾ ਪਾਉਣੀ ਪੈਂਦੀ ਆ। ਤੇ ਇਹ ਹੈਗੀ ਆ zucchero di canna, ਗੰਨੇ ਦੀ ਚੀਨੀ। ਦੇਖਣ ਨੂੰ ਆਪਾਂ ਨੂੰ ਸ਼ੱਕਰ ਵਾਂਗੂ ਹੁੰਦੀ ਆ, ਬਰੀਕ ਬਰੀਕ ਜਿਹੀ। ਤੇ ਖੰਡ ਵੈਸੇ ਦੂਸਰੀ ਜਿਹੜੀ ਚਿੱਟੀ ਆ, ਉਹ ਵੀ ਇੱਥੇ ਬਰੀਕ ਹੀ ਆਉਂਦੀ, ਮੋਟੀ ਮੈਂ ਤਾਂ ਨਹੀਂ ਦੇਖੀ ਮਾਰਕੀਟ ਦੇ ਵਿੱਚ। ਤੇ ਇਹ ਵਾਲੀ zucchero ਨੂੰ ਜ਼ਿਆਦਾ ਇੱਥੇ ਅੱਜ ਕੱਲ੍ਹ ਟਰੈਂਡ ਜਿਹਾ ਚੱਲਿਆ, ਜਿੱਦਾਂ ਬਰਾਊਨ ਬ੍ਰੈਡ ਦਾ ਬਹੁਤ ਟਰੈਂਡ ਚੱਲਿਆ ਸੀ, ਇੱਦਾਂ ਹੀ ਬਰਾਊਨ ਸ਼ੂਗਰ ਦਾ ਵੀ ਬਹੁਤ ਟਰੈਂਡ ਚੱਲਿਆ ਹੋਇਆ ਇੱਥੇ। ਤੇ ਹੁਣ ਆਪਾਂ 2 ਚਮਚ, 1.5 ਕੁ ਚਮਚ ਮੈਂ ਚੀਨੀ ਦਾ ਪਾ ਲਿਆ ਸੀਗਾ। ਤੇ ਹੁਣ ਆਪਣੀ ਪਾਣੀ ਉਬਲ ਗਿਆ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਤੇ ਦੁੱਧ ਵੀ ਇੱਥੇ ਦੋ ਤਰ੍ਹਾਂ ਦਾ ਆਉਂਦਾ, ਇੱਕ ਦੁੱਧ ਪਤਲਾ ਹੁੰਦਾ ਘੱਟ ਫੈਟ ਵਾਲਾ, ਇੱਕ ਜ਼ਿਆਦਾ ਫੈਟ ਵਾਲਾ 3.5 ਵਾਲਾ। ਮੈਂ 3.5 ਵਾਲਾ ਲਿਆਉਂਦੀ ਹਾਂ। ਇਹ ਹੈਗਾ ਹੁਣ ਆਪਣਾ ਦੁੱਧ। ਤੇ ਦੁੱਧ ਨੂੰ ਇਟਾਲੀਅਨ ਵਿੱਚ ਕੀ ਕਹਿੰਦੇ ਆ, ਇਹ ਵੀ ਤੁਸੀਂ ਮੇਰੀ ਪੁਰਾਣੀ ਵੀਡੀਓ 'ਚ ਦੇਖ ਸਕਦੇ ਆ, ਠੀਕ ਹੈ, ਜਿਹੜੀ ਕੌਫੀ ਵਾਲੀ ਆ। ਤੇ ਹੁਣ ਇਹ ਹੈਗਾ ਲਾਤੇ। ਚਲੋ ਮੈਂ ਆਪ ਹੀ ਦੱਸ ਦਿੰਦੀ ਹਾਂ, ਦੁੱਧ ਨੂੰ ਕਹਿੰਦੇ ਆ ਲਾਤੇ। ਤੇ ਹੁਣ ਆਪਾਂ ਇਹਦੇ ਵਿੱਚ ਚਾਹ 'ਚ ਦੁੱਧ ਪਾ ਦਈਏ। ਅੱਧਾ ਕੱਪ ਮੈਂ ਪਾਣੀ ਦਾ ਪਾਇਆ ਸੀ, ਅੱਧਾ ਕੱਪ ਹੁਣ ਮੈਂ ਦੁੱਧ ਦਾ ਪਾਉਣ ਲੱਗੀ ਹਾਂ। ਲਓ ਜੀ, ਆਪਣੇ ਹੁਣ ਪਾ ਦਿੱਤਾ ਦੁੱਧ ਵਿੱਚ ਤੇ ਹੁਣ ਆਪਾਂ ਵੇਟ ਕਰਦੇ ਹਾਂ ਇਹਨੂੰ ਉਬਾਲਾ ਆਉਣ ਦੀ, ਠੀਕ ਹੈ। ਉਹੀ 2-4 ਮਿੰਟ ਲੱਗ ਜਾਣੇ ਉਬਾਲਾ ਆਉਣ 'ਚ। ਤੇ ਜਦ ਤੱਕ ਮੈਂ ਕੰਮ 'ਤੇ ਜਾਣ ਲਈ ਆਪਣੇ ਕੱਪੜੇ ਕੱਢ ਆਵਾਂ ਅਲਮਾਰੀ ਦੇ ਵਿੱਚੋਂ, ਰੈਡੀ ਕਰਕੇ ਰੱਖ ਆਵਾਂ, ਤੇ ਜਦੋਂ ਤੱਕ ਇਹ ਉਬਾਲਾ ਆਉਂਦਾ। ਲਓ ਜੀ, ਜਦੋਂ ਤੱਕ ਮੈਂ ਪਹੁੰਚੀ ਹਾਂ, ਇੱਕ ਵਾਰੀ ਉਬਾਲਾ ਆ ਕੇ ਚਾਹ ਡੁੱਲ੍ਹ ਵੀ ਗਈ ਮੇਰੀ ਤੇ ਦੂਜੀ ਵਾਰੀ ਹੁਣ ਉਬਾਲਾ ਆ ਰਿਹਾ ਆ। ਤੇ ਹੁਣ ਆਪਾਂ ਦੂਸਰੀ ਗੱਲ ਕਿ ਇਹ ਸੀ ਅੱਜ ਦੀ ਆਪਣੀ ਵੀਡੀਓ। ਤੇ ਤੁਸੀਂ ਹੁਣ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਅੱਗੋਂ ਵੀ ਸ਼ੇਅਰ ਕਰ ਦਿਓ, ਕਿਉਂਕਿ ਜੇ ਹੋਰ ਕੋਈ ਚਾਹੁੰਦਾ ਹੈ ਸਿੱਖਣਾ ਇਟਾਲੀਅਨ ਤਾਂ ਉਹ ਇਟਾਲੀਅਨ ਤੇ ਉਹਦੀ ਕੋਈ ਹੈਲਪ ਹੋ ਸਕੇ। ਜੇ ਕਿਸੇ ਨੇ ਇੱਧਰ ਆਉਣਾ ਹੈ ਤਾਂ ਕਿ ਉਹਨੂੰ ਕੋਈ ਜ਼ਿਆਦਾ ਪ੍ਰੋਬਲਮ ਨਾ ਆਵੇ ਜਦੋਂ ਇੱਧਰ ਆਉਣਾ। ਐਟਲੀਸਟ ਆਪਾਂ ਨੂੰ ਜੇ ਕੁਛ ਥੋੜ੍ਹੀ ਵੋਕੈਬਲਰੀ ਆਉਂਦੀ ਹੋਵੇ ਨਾ, ਤਾਂ ਆਪਾਂ ਐਡਜਸਟ ਕਰ ਸਕਦੇ ਆਪਾਂ।
ਮੇਰੀ ਚਾਹ ਤਾਂ ਬਹੁਤ ਸਵਾਦ ਬਣੀ। ਹੁਣ ਤੁਸੀਂ ਬਣਾਇਓ, ਫਿਰ ਦੱਸਿਓ ਤੁਹਾਡੀ ਚਾਹ ਕਿੱਦਾਂ ਦੀ ਬਣੀ। Ciao, grazie.